ਸਤਿ ਸ੍ਰੀ ਅਕਾਲ ਜੀ, ਮੈਂ ਪ੍ਰਦੀਪ ਕੁਮਾਰ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਆਈਟਮਾਂ ਲੈ ਕੇ ਆਉਂਦੇ ਹਾਂ। ਅੱਜ ਬੁੱਧਵਾਰ ਹੈ, ਬੁੱਧਵਾਰ ਦਾ ਕੀ ਮਾਲ ਨਵਾਂ ਆਇਆ, ਤੁਹਾਨੂੰ ਸਾਰੀ ਦਵਾਂਗੇ, ਰੇਟ ਵੀ ਦੱਸਾਂਗੇ, ਕੁਆਲਿਟੀ ਵੀ ਦੱਸਾਂਗੇ, ਕੀ ਕੁਛ ਟ੍ਰੈਂਡਿੰਗ ਚੱਲ ਰਿਹਾ, ਕੀ ਟ੍ਰੈਂਡਿੰਗ ਨਹੀਂ ਚੱਲ ਰਿਹਾ, ਜੋ ਫੈਸ਼ਨ ਹੈ, ਜੋ ਨੋ ਫੈਸ਼ਨ ਹੈ, ਸਾਰੀ ਆਈਟਮਾਂ ਦਿਖਾਊਂਗਾ। ਆਹ ਮੇਰਾ ਰਾਜਾ ਰਾਣੀ ਵਾਲਾ ਡਿਜ਼ਾਈਨ ਹੈ, ਹਿੱਟ ਡਿਜ਼ਾਈਨ ਹੈ। ਰਾਜਾ ਰਾਣੀ ਵਾਲਾ ਗਰਮ ਸ਼ੋਲ ਦੇ ਨਾਲ ਹੈ ਵੀਰ ਜੀ, ਚੈੱਕ ਕਰ ਲਓ, ਬਹੁਤ ਹੀ ਖੁੱਲਾ ਡੁੱਲਾ ਸ਼ੋਲ ਹੈ। ਤੇ ਭਾਜੀ ਇਹਦੇ ਚਾਰ ਕਲਰ ਆਏ ਨੇ ਜੀ, 11 11 1200 ਦਾ ਮਿਲ ਰਿਹਾ, ਆਪਣੇ ਕੋਲ ਮਿਲ ਰਿਹਾ ਅੱਧੇ ਰੇਟ, ਸਿਰਫ 550 ਦਾ ਸੂਟ ਹੈ। ਚਾਰੇ ਕਲਰ ਚੈੱਕ ਕਰ ਲਓ, ਰਾਜਾ ਰਾਣੀ ਵਾਲੇ ਸਰਦੀਆਂ ਵਾਲੇ ਗਰਮ ਸੂਟ ਆ ਗਏ ਬਹੁਤ ਹੀ ਘੱਟ ਰੇਟਾਂ ਤੇ। ਉਸ ਤੋਂ ਅਗਲਾ ਆਰਟੀਕਲ ਆ ਗਿਆ ਵੀਰੇ ਪਸ਼ਮੀਨੇ ਦੇ, ਪਸ਼ਮੀਨੇ ਦੇ ਸ਼ੋਲ ਨਾਲ, ਵੱਡਾ ਸ਼ੋਲ, 2.5 ਮੀਟਰ ਦਾ ਸ਼ੋਲ ਹੈ ਜੀ, ਕੋਈ ਛੋਟਾ ਸ਼ੋਲ ਨਹੀਂ, ਵੱਡਾ ਸ਼ੋਲ। ਇਹਦਾ ਰੇਟ ਹੈ ਵੀਰੇ 650 ਰੁਪਏ ਦਾ ਜੀ, 650 ਰੁਪਏ ਦਾ। ਕਲਰ ਚੈੱਕ ਕਰ ਲਓ, ਕਿੱਡੇ ਸੋਹਣੇ ਸੋਹਣੇ ਕਲਰ ਹੈ, ਕਿੱਡੇ ਪਿਆਰੇ ਪਿਆਰੇ ਡਿਜ਼ਾਈਨ ਹੈ। ਆਪਣੇ ਕੋਲ ਨਾ ਰੋਜ਼ਾਨਾ ਨਵਾਂ ਮਾਲ ਖੁੱਲਦਾ, ਅੱਜ ਬੁੱਧਵਾਰ ਦਾ ਜੋ ਨਵਾਂ ਮਾਲ ਖੁੱਲ੍ਹਾ ਉਹ ਤੁਹਾਡੇ ਅੱਗੇ ਓਪਨ ਕਰ ਰਿਹਾ 650 ਰੁਪਏ ਦਾ। ਡਿਜ਼ਾਈਨ ਚੈੱਕ ਕਰ ਲਿਓ, ਸਕਰੀਨਸ਼ਾਟ ਬਣਦਾ ਹੀ ਬਣਦਾ, ਤਮੰਨਾ ਦਾ ਬ੍ਰਾਂਡ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀਰ ਜੀ, ਬ੍ਰਾਂਡ ਦੇ ਰਿਹਾ ਤੁਹਾਨੂੰ 650 ਰੁਪਏ ਚ ਗਰਮ ਸੂਟ ਨਾਲ ਸ਼ੋਲ। ਜੇ ਮੌਸਮ ਚੇਂਜ ਹੋ ਗਿਆ, ਅਸੀਂ ਉਵੇਂ ਉਵੇਂ ਨਵੀਆਂ ਨਵੀਆਂ ਆਈਟਮਾਂ ਲੈ ਕੇ ਆਏ ਹਾਂ, ਸਿਰਫ 650 ਰੁਪਏ ਦਾ। ਕਲਰ ਚੈੱਕ ਕਰ ਸਕਦੇ ਹੋ, 1, 2, 3, 4, 5, 6, 7, ਸੱਤ ਕਲਰਾਂ ਚਾਰਟ ਹੈ ਜੀ। ਬਹੁਤ ਹੀ ਸੋਹਣਾ ਚਾਰਟ ਹੈ, ਬਹੁਤ ਹੀ ਪਿਆਰਾ ਚਾਰਟ ਹੈ, ਡਿਫਰੈਂਟ ਡਿਫਰੈਂਟ ਚਾਰਟ ਹੈ ਜੀ। ਉਸ ਤੋਂ ਅੱਗੇ ਆ ਗਿਆ ਵੀਰ ਜੀ ਆਪਣੇ ਕੋਲ 750 ਰੁਪਏ ਦਾ ਵਰਕ ਵਾਲਾ, ਹਲਕਾ ਜਿਹਾ ਵਰਕ ਹੈ, ਪਸ਼ਮੀਨੇ ਦਾ ਸੂਟ ਹੈ। ਕਲਰ ਲਾਜ਼ਮੀ ਚੈੱਕ ਕਰ ਲਿਓ, ਬ੍ਰਾਂਡ ਲਾਜ਼ਮੀ ਚੈੱਕ ਕਰ ਲਿਓ, ਸਿੱਕੇ ਵਾਲੀ ਚੀਜ਼ ਹੈ। ਆਪਣੇ ਕੋਲ ਜਿੰਨੇ ਡਿਜ਼ਾਈਨ ਆਉਂਦੇ ਨਾ, ਸਾਰੇ ਨਵੇਂ ਡਿਜ਼ਾਈਨ ਹੈ। ਜਿਹੜਾ ਆਹ ਡਿਜ਼ਾਈਨ ਹੈ, ਇਹ 750 ਰੁਪਏ ਦਾ ਵੱਡੇ ਸ਼ੋਲ ਨਾਲ, ਸਟੋਲ ਨਹੀਂ ਹੈ, ਸ਼ੋਲ ਹੈ ਵੀਰੇ, ਡਿਜੀਟਲ ਹੈ ਜੀ। ਕਲਰ ਚੈੱਕ ਕਰੀਏ ਵੀਰੇ, ਇਹ ਜੋ ਰੇਟ ਸਾਰੇ ਅੱਧੇ ਰੇਟਾਂ ਦੀ ਗੱਲ ਕਰ ਰਹੇ ਆਪਾਂ। ਸਾਰਾ ਸਟਾਕ ਨਵਾਂ ਹੈ, ਫਰੈਸ਼ ਮਾਲ ਹੈ, ਬੁੱਧਵਾਰ ਦਾ ਬਲੌਗ ਬਣ ਰਿਹਾ, ਸਾਰਾ ਜੋ ਨਵਾਂ ਹੈ।
ਵਿਆਹ ਸ਼ਾਦੀ ਦਾ ਕੋਈ ਵਿਆਹ ਸ਼ਾਦੀ ਵਾਲੀ ਆਈਟਮ ਦਿਖਾਓ।
ਵਿਆਹ ਸ਼ਾਦੀਆਂ ਵਾਲੇ ਬਹੁਤ ਆ ਗਏ ਵੀਰ ਜੀ, ਹੁਣ ਅੱਗੇ ਟ੍ਰੈਂਡਿੰਗ ਹੈ ਨਾ, ਟ੍ਰੈਂਡਿੰਗ ਮਾਲ ਹੈ ਨਾ, ਮੈਂ ਨਹੀਂ ਕਹਿੰਦਾ, ਇੰਨਾ ਮਾਲ, ਇੰਨੀ ਵੈਰਾਈਟੀ ਤੁਹਾਨੂੰ ਕਿੱਥੇ ਨਹੀਂ ਮਿਲਣੀ ਪੂਰੇ ਬਾਜ਼ਾਰ 'ਚ, ਕਿੱਥੇ ਨਹੀਂ ਮਿਲਣੀ ਪੂਰੇ ਬਾਜ਼ਾਰ 'ਚ, ਵਾਅਦਾ ਉਹਨਾਂ ਨਾਲ। ਵਿਆਹ ਸ਼ਾਦੀਆਂ ਵਾਸਤੇ ਬਹੁਤ ਡਿਸਕਾਊਂਟ ਆਈ ਹੈ। ਆਹ ਸਟਾਈਲ ਮੇਰਾ ਛੋਟਾ ਭਾਈ ਤੁਹਾਨੂੰ ਸੈਂਪਲ ਦਿਖਾਉਂਦਾ ਦੋ ਚਾਰ ਨਵੀਆਂ ਆਈਟਮਾਂ ਦਾ, ਨਵੀਆਂ ਆਈਟਮਾਂ ਦੀ ਗੱਲ ਕਰ ਰਹੇ ਆਪਾਂ, ਚੈੱਕ ਕਰੋ ਭਾਜੀ।
ਆ ਲੋ ਵੀਰੇ, ਹੁਣ ਸਟਾਰਟਿੰਗ ਹੋਣ ਲੱਗੀ ਹੈ ਜਿਹੜੀ ਪਾਰਟੀ ਵੇਅਰ ਸੂਟਾਂ ਦੀ। ਵੂਲਨ ਤਾਂ ਆਪਣਾ ਚੱਲਦਾ ਰਹੇਗਾ, ਪੂਰਾ ਸੀਜ਼ਨ ਚੱਲਣਾ ਹੈ ਤੇ ਹਰ ਰੋਜ਼ ਆਪਾਂ ਨਵੀਂ ਦੇਣੀ ਹੈ ਵੈਰਾਈਟੀ। ਪਰ ਉਹਦੇ ਇਲਾਵਾ ਤੁਹਾਨੂੰ ਦਾਜਵਰੀ ਵਾਲੇ ਪਾਰਟੀ ਵੇਅਰ ਸੂਟਾਂ ਦੇ ਵਿੱਚ ਵੀ ਮੈਂ ਕਿਹਾ ਕਰਾ ਦੇਣੀਆਂ ਮੌਜਾਂ। ਆਹ ਦੇਖੋ ਜੀ, ਆਹ ਮੇਰੇ ਕੋਲੇ ਹੈਂਡ ਵਰਕ ਵਾਲੇ ਸੂਟ ਆਏ ਆ ਵੀਰੇ, ਨਵੇਂ ਨਵੇਂ ਕੱਪੜਿਆਂ ਤੇ ਨਵੇਂ ਨਵੇਂ ਡਿਜ਼ਾਈਨਾਂ ਤੇ ਮਿਲਣੇ ਆ ਇਹ, ਤੇ 50% ਆਫ ਜਿਹੜਾ ਆਪਣਾ ਕੰਟੀਨਿਊ ਰਹਿਣਾ ਹੈ।
ਇਹਦੇ ਕਲਰ ਵੀ ਹੈਗੇ ਨੇ।
ਮੈਂ ਕਿਹਾ ਆਹ ਦੇਖੋ ਭਾਜੀ, ਆਹ ਪਏ ਨੇ ਇਹਦੇ ਕਲਰ, ਚਾਰ ਕਲਰ ਹੋਰ ਹੈ ਜੀ।
ਚੈੱਕ ਕਰ ਲਓ ਜੀ, ਸਾਰਾ ਹੈਂਡ ਵਰਕ ਦਾ ਸੂਟ ਹੈ, ਰੇਟ ਤੁਹਾਨੂੰ ਹਰੇਕ ਸੂਟ ਦੱਸਾਂਗੇ। ਔਰਗੰਜਾ ਸੂਟ ਹੈ, ਨਾਲ ਫੈਂਸੀ ਆਈਟਮ ਹੈ। ਜੇ ਦੁਪੱਟੇ ਦੀ ਗੱਲ ਕਰ ਰਹੀਏ, ਸਾਰੇ ਦੁਪੱਟੇ ਦੇ ਵਰਕ ਹੈ, ਇਹਦਾ ਰੇਟ ਹੈ 4250 ਰੁਪਏ ਭਾਜੀ।
ਆ ਲਓ ਭਾਜੀ, ਅਗਲਾ ਡਿਜ਼ਾਈਨ ਲਓ ਭਾਜੀ, ਆ ਲਓ।
ਅਗਲਾ ਡਿਜ਼ਾਈਨ ਆ ਗਿਆ ਵੀ। ਇਹ ਸਾਰਾ ਮਾਲ ਨਵਾਂ ਆਇਆ ਹੋਇਆ, ਚੈੱਕ ਕਰ ਸਕਦੇ ਹੋ।
ਖੋਲੋ ਡਿਜ਼ਾਈਨ ਭਾਜੀ।
ਪਾਰਟੀ ਵੇਅਰ ਸੂਟਾਂ ਤੇ ਬਹੁਤ ਡਿਸਕਾਊਂਟ ਲਾਈ ਹੈ। ਹਰੇਕ ਚੀਜ਼ ਦਾ ਰੇਟ ਦੱਸੂਗਾ, ਹਰੇਕ ਚੀਜ਼ ਦਾ ਜੀ, ਹਰੇਕ ਚੀਜ਼ ਦਾ ਰੇਟ ਦੱਸੂਗਾ। ਜੋ ਨਾਰਮਲ ਰੇਟ ਆ ਸਾਡੇ ਕੋਲੋਂ, ਤੁਹਾਨੂੰ ਉਹ ਹੀ ਦਿਖਾਊਂਗਾ, ਦੂਜਾ ਕੋਈ ਨਹੀਂ ਦਿਖਾਉਂਦਾ। ਬ੍ਰਾਂਡਡ ਕੁਆਲਿਟੀ ਹੈ ਭਾਜੀ, ਬਹੁਤ ਹੀ ਸੋਹਣਾ ਆਰਟੀਕਲ ਹੈ ਭਾਜੀ। ਅਗਲਾ ਆਰਟੀਕਲ ਭਾਜੀ।
ਅਗਲਾ ਆਰਟੀਕਲ ਵੀ ਬਹੁਤ ਪਿਆਰਾ ਹੈ। ਇੱਕ ਗੱਲ ਕਹਿਣਾ ਚਾਹੂੰਗਾ ਵੀਰੇ, ਜੇ ਸਾਡੇ ਤੋਂ ਕਈ ਵਾਰੀ ਕੋਈ ਰੇਟ ਗਲਤ ਦੱਸਿਆ ਜਾਂਦਾ ਹੈ ਜਾਂ ਕਿਸੇ ਸੂਟ ਦਾ ਰੇਟ ਨਹੀਂ ਦੱਸਿਆ ਜਾਂਦਾ, ਤਾਂ ਪਲੀਜ਼ ਬੇਨਤੀ ਹੈ ਉਹਨੂੰ ਕੰਪਰੋਮਾਈਜ਼ ਕਰਿਆ ਕਰੋ। ਲੜਕੀਆਂ ਜਿਹੜੀਆਂ ਡੀਲ ਕਰਦੀਆਂ ਵੀਰੇ, ਉਹ ਸਹੀ ਰੇਟ ਦੱਸਦੀਆਂ ਤੁਹਾਨੂੰ, ਠੀਕ ਹੈ ਨਾ ਜੀ? ਸਾਡੇ ਤੋਂ ਗਲਤ ਦੱਸਿਆ ਵੀ ਜਾਂਦਾ ਵੀਡੀਓ ਦੇ ਵਿੱਚ, ਪਰ ਜੋ ਰੇਟ ਉੱਪਰ ਲੱਗਿਆ ਉਹੀ ਲੱਗੇਗਾ, ਕੋਈ ਗਲਤ ਕੰਮ ਨਹੀਂ ਹੁੰਦਾ।
ਸਕਰੀਨਸ਼ਾਟ ਬਣਦਾ ਹੀ ਬਣਦਾ ਜੀ, 100% ਬਣਦਾ। 10 ਜਨਵਰੀ ਵਾਸਤੇ ਲੈਣਾ। ਆਹ ਦਬਕਾ ਹੈ ਬਾਈ ਜੀ, ਜੇ ਦਬਕੇ ਦਾ ਕੰਮ ਦੇਖੋਗੇ ਤੁਹਾਡਾ ਮਨ ਖੁਸ਼ ਹੋ ਜਾਊਗਾ।
ਆ ਲਓ,
ਆਹ ਦਬਕੇ ਦਾ ਕੰਮ ਹੈ, ਚੈੱਕ ਕਰੋ
ਚੈੱਕ ਕਰੋ ਜੀ ਡਿਜ਼ਾਈਨਿੰਗ, ਟੋਟਲੀ ਦਬਕਾ ਵਰਕ ਹੈ, ਉੱਪਰ ਤੱਕ ਵੇਲਸ ਜਾਂਦੀ ਹੈ, ਨਾਲ ਦੁਪੱਟਾ ਜਿਹੜਾ ਆਏਗਾ ਸ਼ਾਨਦਾਰ।
ਭਾਈ। ਸਾਰਿਆਂ ਨਾਲੋਂ ਵੱਡੀ ਗੱਲ ਹੈ, ਬੇਸ ਨਵੇਂ ਆਪਣੇ ਕੋਲ, ਜੋ ਬੇਸ ਨਵੇਂ ਆ ਇਕੱਲੇ ਉਹ ਹੀ ਦਿਖਾਵਾਂਗੇ, ਪੁਰਾਣਾ ਸੂਟ ਕੋਈ ਨਹੀਂ ਦਿਖਾਵਾਂਗੇ।
ਬਿਲਕੁਲ ਜੀ ਬਿਲਕੁਲ।
ਅੱਜ ਬੁੱਧਵਾਰ ਦਾ ਬਲੌਗ ਬਣ ਰਿਹਾ, ਜੋ ਡਿਜ਼ਾਈਨ ਨਵੇਂ ਆਏ ਨਾ ਇਕੱਲੇ ਉਹ ਹੀ ਦਿਖਾਵਾਂਗੇ ਭਾਜੀ।
ਆ ਲਓ ਜੀ, ਆ ਚੈੱਕ ਕਰੋ ਕਲਰ ਇਹਦੇ, ਆ ਚਾਰ ਕਲਰ ਦਾ ਸੈੱਟ ਹੈ ਵੀਰੇ, ਬਿਲਕੁਲ ਨਵੇਂ ਡਿਜ਼ਾਈਨ ਦਿਖਾ ਰਹੇ ਆ। ਆ ਲਓ ਭਾਜੀ, ਇੱਕ ਡਿਜ਼ਾਈਨ ਆਇਆ ਆਹ ਵਾਲਾ।
ਦੇਖੋ ਜੀ, ਜੋ ਨਵਾਂ ਹੈ ਕੱਲਾ ਅਸੀਂ ਉਹੀ ਦਿਖਾਵਾਂਗੇ। ਜਰਾ ਕੰਮ ਚੈੱਕ ਕਰੋ ਵੀਰ ਜੀ ਦਬਕੇ ਦਾ, ਦਬਕੇ ਦਾ ਪਹਿਲਾਂ ਤਾਂ ਕੰਮ ਚੈੱਕ ਕਰੋ, ਜਿਹੜਾ ਬੇਸ ਹੈ ਨਾ, ਓਏ ਹੋਏ ਕੀ ਬਾਤ ਹੈ ਜੀ। ਨਵਾਂ ਬੇਸ ਦਵਾਂਗੇ, ਪੁਰਾਣਾ ਬੇਸ ਨਹੀਂ। ਦਬਕਾ ਦਬਕੇ ਦਾ ਕੰਮ ਹੈ। ਇਹਦਾ ਰੇਟ ਹੈ ਬਾਈ ਜੀ, ਪਰ ਰੇਟ ਦੀ ਗੱਲ ਕਰ ਰਹੀਏ, ਇਹਦਾ ਰੇਟ ਹੈ 5500 ਰੁਪਏ ਦਾ। ਦੋ ਕਲਰ ਚੱਟ ਭਰ ਕੇ ਆਏ ਨੇ, ਦੋਨੇ ਕਲਰ ਸੋਹਣੇ ਹੈ ਭਾਜੀ। ਤੀਜਾ ਕਲਰ ਸਟਾਈਲ ਭਾਜੀ ਖੋਲ ਰਿਹਾ, ਕਲਰ ਹੋ ਗਏ ਭਾਜੀ।
ਆ ਲਓ ਜੀ, ਆ ਚੈੱਕ ਕਰੋ ਭਾਜੀ, ਕਲਰ ਹੈਗਾ ਅਲੱਗ, ਇਹ ਡਿਜ਼ਾਈਨ ਹੈ ਸੇਮ, ਉਹ ਕੱਪੜਾ ਅਲੱਗ ਹੈ ਭਾਜੀ, ਆ ਕੱਪੜਾ ਅਲੱਗ ਹੈ,
ਬਿਲਕੁਲ ਜੀ, ਇਹ ਦੋਨੇ ਕੱਪੜਿਆਂ ਦਾ ਫਰਕ ਹੈ ਜੀ। ਆਹ ਕੱਪੜਾ ਅੱਡ ਚੀਜ਼ ਬਣੀ ਹੋਈ ਹੈ, ਆਹ ਚੀਜ਼ ਅੱਡ ਬਣੀ ਹੈ।
ਡਿਜ਼ਾਈਨ ਸੇਮ ਹੈ ਭਾਜੀ।
ਰੇਟ ਵੀ ਅੱਡ ਅੱਡ ਹੋਣੇ ਭਾਜੀ।
ਹਾਂਜੀ, ਰੇਟ ਵੀ ਅਲੱਗ ਹੋਏਗਾ ਭਾਜੀ, ਦੱਸ ਦਿੰਨੇ ਆਪਾਂ।
ਦੱਸੋ ਭਾਜੀ, ਇਹ ਸੀਮਨ ਦੇ ਉੱਪਰ ਭਾਜੀ।
ਆ ਲਓ ਜੀ, ਹਾਂਜੀ, ਆ ਲਓ ਜੀ, 54 ਦਾ ਹੀ ਹੈ ਭਾਜੀ।
ਵਾਹ ਜੀ ਵਾਹ, 10,400, 10,800 ਵਾਲਾ ਪੀਸ ਮਿਲਣ ਜਾ ਰਿਹਾ ਹੈ 50% ਡਿਸਕਾਊਂਟ ਤੇ।
ਇਹ ਲਓ ਜੀ, ਕਲਰ ਚੈੱਕ ਕਰੋ।
ਦੇਖੋ ਹੁਣ ਆਹ ਡਿਜ਼ਾਈਨ ਹੈ, ਆਹ ਡਿਜ਼ਾਈਨ ਦਾ ਸਕਰੀਨਸ਼ਾਟ 100% ਬਣਦਾ। ਤੁਹਾਡੇ ਘਰੇ ਕੋਈ ਫੰਕਸ਼ਨ ਹੈ, ਕਈ ਪ੍ਰੋਗਰਾਮ ਹੈ, ਸਾਡੇ ਕੋਲ ਚੀਜ਼ਾਂ ਨਵੀਆਂ ਆ ਗਈਆਂ, ਨਵੇਂ ਕਲਰ ਆ ਗਏ, ਨਵੇਂ ਡਿਜ਼ਾਈਨ ਆ ਗਏ। ਇਹ ਜਿਹੜੇ ਡਿਜ਼ਾਈਨ ਨੇ ਭਾਜੀ, ਇਹ ਸਪੈਸ਼ਲ ਡਿਜ਼ਾਈਨ ਨੇ 10 ਜਨਵਰੀ ਵਾਲੇ। ਜਿਹੜਾ ਕੰਮ ਹੈ ਦਬਕੇ ਦਾ ਕੰਮ ਹੈ। ਕਲਰ ਚੈੱਕ ਕਰ ਲਓ, ਕਿੱਡੇ ਸੋਹਣੇ ਸੋਹਣੇ ਕਲਰ ਹੈ, ਕਿੱਡੇ ਪਿਆਰੇ ਕਲਰ ਹੈ ਵੀਰੇ। ਸਾਰੇ ਦੋ ਵੇਸ ਹੈ, ਦੋਨੇ ਵੇਸ ਅੱਡ ਅੱਡ ਹੈ ਜੀ। ਰੇਟ ਹੈ 5400 ਰੁਪਏ ਦਾ।
ਆ ਲਓ ਜੀ, ਤੋਹਫਾ ਦਿਖਾਉਣ ਲੱਗਿਆ, ਤੋਹਫਾ।
ਦਿਖਾਓ ਭਾਜੀ।
ਮੈਂ ਕਿਹਾ ਡਿਜ਼ਾਈਨ ਹੈ ਪ੍ਰਦੀਪ ਜੀ, ਤੁਸੀਂ ਕਹੋਗੇ ਵਾਕਈ ਡਿਜ਼ਾਈਨਿੰਗ ਜਿਹੜੀ ਹੈ ਇਸ ਵਾਰ ਧੂੜ ਪੱਟ ਡਿਜ਼ਾਈਨਿੰਗ ਹੈ, ਕਿਸੇ ਕੋਲ ਨਹੀਂ ਮਿਲਣੀਗੀ।
ਭਾਜੀ ਧੂੜ ਪੱਟ ਕਹਿ ਰਿਹਾ ਬਾਈ ਜੀ, ਕਹਿ ਰਹੇ ਨੇ ਧੂਲ ਪੱਟ, ਧੂਲ ਪੱਟ ਡਿਜ਼ਾਈਨਿੰਗ ਹੈ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਆਰਟੀਕਲ ਹੈ ਭਾਜੀ। ਆਹ ਤੇਰਾ ਵਰਕ ਹੈ ਨਾ।
ਤੇ ਰੇਟ ਪਤਾ ਕੀ ਆ ਭਾਜੀ?
ਹਾਂਜੀ ਭਾਜੀ, 4900 ਰੁਪਏ, 49।
4900 ਰੁਪਏ ਸਿਰਫ।
ਆਹ ਤੇਰਾ ਵਰਕ ਹੈ ਨਾ, ਇਹ ਸਾਰਾ ਪਰਲ ਦਾ ਵਰਕ ਹੈ, ਬਰੀਕ ਕੰਮ ਹੈ। ਤੇ ਦੁਪੱਟਾ, ਦੁਪੱਟਾ ਲੋ ਜੀ, ਚੈੱਕ ਕਰ ਲਓ ਮੇਰੀ ਭੈਣ, ਦੁਪੱਟੇ ਦੇ ਕੋਰਨਰ ਫਲਾਵਰ ਚੈੱਕ ਕਰ ਲਓ।
ਆ ਆ ਗਿਆ ਜੀ ਦੁਪੱਟਾ,
ਜੇ ਫਲਾਵਰ ਹੈ ਬਹੁਤ ਸੋਹਣੇ ਹੈ ਤੇ ਲੈਸ ਨਹੀਂ ਲੱਗੀ, ਇਹ ਸਾਰਾ ਪਰਲ ਕੱਢਿਆ ਹੋਇਆ ਫੋਰ ਸਾਈਡ। ਇੱਕ ਤਾਂ ਲੈਸਾਂ ਨਾਲ ਤਿਆਰ ਕਰਨੇ ਆ, ਇਹ ਫੋਰ ਸਾਈਡ।
ਇਹ ਸਾਰਾ ਕੰਮ ਕੀਤਾ ਜੀ ਯਾਰ।
ਭਾਜੀ ਕਲਰ ਵੀ ਆਏ ਆ,
ਹਾਂਜੀ ਭਾਜੀ, ਕਲਰ ਵੀ ਹੈਗੇ ਆ। ਆ ਲਓ, ਆ ਚੈੱਕ ਕਰੋ ਕਲਰ, ਚਾਰ ਕਲਰ ਮਿਲਨੇ ਤੁਹਾਨੂੰ, 4900 ਰੇਟ ਰਹਿਣ ਵਾਲਾ ਹੈ, ਸਿਮਰ ਕੱਪੜਾ।
ਚੈੱਕ ਰਹੀ ਹੈ ਜੀ। ਇਹ 4900 ਰੇਂਜ ਚ ਆ ਗਿਆ, ਸਿਮਰ ਦਾ ਆਰਟੀਕਲ ਆ ਗਿਆ, ਚੈੱਕ ਕਰ ਸਕਦੇ ਹੋ। ਫੁੱਲ ਲੌਂਗ ਲੰਬਾਈ ਹੈ, ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਸੋਹਣੇ ਭਾਜੀ। ਭਾਜੀ, ਉਸ ਤੋਂ ਅੱਗੇ?
ਭਾਜੀ, ਵੈਰਾਈਟੀ ਬਹੁਤ ਆ। ਆ ਲੋ, ਆ ਦੇਖੋ ਜੀ, ਆ ਅੱਜ ਦੀ ਡਿਜ਼ਾਈਨਿੰਗ ਹੈ ਵੀਰੇ, ਸਾਰੀ ਨਵੀਂ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਆਪਾਂ ਤੁਹਾਨੂੰ ਜਿਹੜੇ ਡਿਜ਼ਾਈਨ ਦਿਖਾ ਰਹੇ ਆ, ਬਿਲਕੁਲ ਨਵੇਂ ਅੱਜ ਦੇ ਡਿਜ਼ਾਈਨ ਦਿਖਾ ਰਹੇ ਆ ਤੇ ਰੇਟ ਹੈਗੇ 50% ਆਫ ਸਾਰੇ।
ਲੋ ਜੀ, ਤੁਸੀਂ ਆਹ ਡਿਜ਼ਾਈਨ ਚੈੱਕ ਕਰੋ, ਪਹਿਲਾਂ ਤਾਂ ਕੱਪੜਾ ਚੈੱਕ ਕਰੋ, ਨਵਾਂ ਬੇਸ ਮਿਲਣ ਜਾ ਰਿਹਾ, ਨਵਾਂ ਬੇਸ ਮਿਲਣ ਜਾ ਰਿਹਾ।
ਆ ਲਓ ਜੀ।
ਦਬਕੇ ਦਾ ਕੰਮ ਹੈ, ਨੀਮ ਜਰੀ ਦਾ ਕੰਮ ਹੈ, ਬਰੀਕ ਕੰਮ ਕੱਢਿਆ ਹੋਇਆ ਹੈ। ਦਾਜ ਐਂਡ ਵਰੀ ਵਾਸਤੇ ਤੁਹਾਨੂੰ ਸਪੈਸ਼ਲ ਸੂਟ ਲੈਣਾ ਨਹੀਂ, ਸਪੈਸ਼ਲ ਸੂਟ ਨਾਲ ਸਪੈਸ਼ਲ ਹੀ ਦੁਪੱਟਾ ਹੋਏਗਾ, ਦੁਪੱਟਾ ਵੀ ਸਪੈਸ਼ਲ ਹੋਏਗਾ, ਕੋਈ ਚਨੂਨ ਦੁਪੱਟਾ ਨਹੀਂ। ਜੋ ਟ੍ਰੈਂਡਿੰਗ ਚੱਲ ਰਿਹਾ ਤੁਹਾਨੂੰ ਉਹ ਦਿਖਾ ਰਿਹਾ। ਭਾਜੀ, ਕਲਰ ਕਿੰਨੇ ਆਏ?
ਕਲਰ ਚਾਰ ਭਾਜੀ, ਆ ਦੇਖੋ, ਤਿੰਨ ਮੈਂ ਡਿਸਪਲੇ ਕੀਤੇ ਆ, ਚੌਥਾ ਓਪਨ ਕੀਤਾ ਜੀ।
ਟੋਟਲ ਲੋ ਜੀ, ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਚੈੱਕ ਕਰ ਸਕਦੇ ਹੋ। ਸਕਰੀਨ ਸ਼ਾਟ ਬਣਦਾ ਹੀ ਬਣਦਾ, 100% ਬਣਦਾ। ਦਾਜ ਐਂਡ ਵਰੀ ਵਾਸਤੇ ਸੂਟ ਲੈਣਾ ਬਹੁਤ ਹੀ ਘੱਟ ਰੇਟਾਂ ਤੇ। ਪਹਿਲਾਂ ਤਾਂ ਕੰਮ ਚੈੱਕ ਕਰੋ, ਕਿੱਡਾ ਸੋਹਣਾ ਕੰਮ ਹੈ। ਇਹੋ ਜਿਹੇ ਕੰਮ ਨਾ ਤੁਹਾਨੂੰ ਆਮ ਦੇਖਣ ਨੂੰ ਨਹੀਂ ਮਿਲਣੇ। ਅਸੀਂ ਸਪੈਸ਼ਲ ਆਪਣੇ ਤਿਆਰ ਕਰਾਏ ਹੋਏ ਆ ਬੁਟੀਕ ਤੇ ਸੂਟ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨੋਰਮਲ ਰੇਟਾਂ ਤੇ ਤੇ ਬਹੁਤ ਹੀ ਜਾਇਜ਼ ਰੇਟਾਂ ਤੇ ਭਾਜੀ।
ਆ ਲਓ ਭਾਜੀ, ਆਹ ਅਗਲਾ ਡਿਜ਼ਾਈਨ ਆ ਗਿਆ, ਇਹ ਵੀ 4900 ਚ ਮਿਲਣਾ ਤੁਹਾਨੂੰ ਆਰਗੈਨਿਕ ਬੇਸ ਦੇ ਉੱਤੇ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਇਹਦੇ ਵਿੱਚ, ਫਰੰਟ ਬਣਿਆ, ਨਾਲ ਦੁਪੱਟਾ ਰਹਿਣ ਵਾਲਾ, ਬਹੁਤ ਹੀ ਸ਼ਾਨਦਾਰ। ਆ ਲਓ ਜੀ, ਆਹ ਡਿਜ਼ਾਈਨਿੰਗ ਚੈੱਕ ਕਰੋ ਤੇ ਅਗਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਿਖਾਵਾਂਗੇ।
ਦੇਖੋ ਜੀ, ਸਾਡੇ ਨਾਲ ਐਂ ਜੁੜੇ ਰਹੀਓ।
ਹਾਂਜੀ,
ਸਾਡੇ ਨਾਲ ਜੁੜਨ ਰਹਿਣ ਨਾਲ ਤੁਹਾਨੂੰ ਹਰੇਕ ਚੀਜ਼ ਘਰ ਬੈਠੇ ਪਤਾ ਲੱਗੂਗੀ ਕੀ ਗੋਠੀ ਵਾਲੇ ਵੇਚ ਰਹੇ ਹੈ। ਅਗਰ ਤੁਹਾਡੇ ਘਰੇ ਕੋਈ ਫੰਕਸ਼ਨ ਹੈ, ਤੁਸੀਂ ਫੰਕਸ਼ਨ ਦੀ ਤਿਆਰੀ ਕਰੋ, ਇੱਕ ਵਾਰੀ ਗੋਠੀ ਵਾਲੇ ਲਾਜ਼ਮੀ ਆਇਓ, ਇੱਕ ਵਾਰੀ ਲਾਜ਼ਮੀ ਆਇਓ, ਕਿਉਂਕਿ ਵੈਰਾਈਟੀ ਨਵੀਂ ਮਿਲੂਗੀ, ਰੇਟ ਮਿਲਣਗੇ ਅੱਧੇ ਫੈਂਸੀ।
ਜ਼ਰੂਰ ਵਿਜ਼ਿਟ ਕਰੋ। ਅੱਧੇ।
ਤੁਸੀਂ ਦੂਰ ਤੱਕ ਨਿਗਾਹ ਮਾਰੋ, ਸਾਰਾ ਮਾਲ ਨਵਾਂ, ਸਾਤੇ ਰੇਟ ਲੱਗ ਰਹੇ ਨੇ, ਸਾਤੇ ਰੇਟ ਲੱਗ ਰਿਹਾ, ਸਾਰਾ ਮਾਲ ਨਵਾਂ।
ਰੇਟ ਲੱਗ ਰਹੇ ਆ।
ਇੱਧਰ ਨਿਗਾਹ ਮਾਰੋਗੇ, ਇੱਧਰ ਸਾਰਾ ਸਟਾਕ ਹੀ ਸਟਾਕ ਹੈ, ਸਾਰਾ ਫਰੈਸ਼ ਮਾਲ ਆਪਣੇ ਕੋਲੋਂ ਬਹੁਤ ਹੀ ਨੋਰਮਲ ਹੈ। ਹੁਣ ਇਸ ਤੋਂ ਅਗਲੇ ਦਿਖਾਣਾ ਕਰੂੰ ਜੋ ਡਿਜ਼ਾਈਨ।
ਅਗਲੇ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੀ ਵੈਰਾਈਟੀ ਹੈ। ਸਾਡੇ ਨਾਲ ਜੁੜੇ ਰਹੀਓ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਧੰਨਵਾਦ।